ਸਾਨੂੰ ਗੱਜੂ ਮਦਨ ਸਿੰਘ ਸਾਹਿਬ ਨੇ ਸਾਨੂੰ ਥਲਾ ਸਾਹਿਬ ਦਿੱਤਾ ਮੰਤਰੀ ਸਾਹਿਬ ਨੇ ਤੇ ਇਹ ਟੀਮ ਨੇ ਸਾਨੂੰ ਸਿਰੇ ਲਾਤਾ ਸਾਦੀ ਪੇਮੈਂਟ ਦਵਾਦੀ ਬਿਨਾ ਪੈਸੇ ਕੋਈ ਪੰਜ ਪੈਸੇ ਸਾਡੇ ਲੱਗੇ ਨਹੀਂ ਹੈਗੇ ਤੇ ਮਜ਼ਦੂਰਾਂ ਦਾ ਭਲਾ ਕਰਿਆ ਇਹਨਾਂ ਨੇ ਮੈਂ ਤਾਂ ਇਹਨਾਂ ਨੂੰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਅੱਜ ਤੱਕ ਕਦੇ ਕਿਸੇ ਚੇਅਰਮੈਨ ਨਾਲ ਕਦੇ ਇਹਨਾਂ ਦੀ ਮੀਟਿੰਗ ਵਗੈਰਾ ਅੱਜ ਤੱਕ ਕਦੀ ਕਦੇ ਹੋਈ ਸੀ ਪੰਡੀਆਂ ਦੇ ਵਿੱਚੋਂ ਕੱਟਾ ਨਾ ਚੱਕਿਆ ਜਾਂਦਾ ਨਾ ਲਹਾਈ ਕਰਦੇ ਇਹ ਤਾਂ ਉਹਦੇ ਵਿੱਚ ਸਾਡੀ ਫੀਅਰ ਜ਼ਿਆਦਾ ਹੁੰਦੀ ਹੈ ਤੇ ਕਿਸਾਨ ਰੁੱਲਦੇ ਨੇ ਵਪਾਰੀ ਰੁੱਲਦੇ ਨੇ ਤੇ ਸਾਡਾ ਵੀ ਜਿਹੜਾ ਟੈਨਸ਼ਨ ਹੈ ਸਾਡੀ ਵੀ ਵੱਜ ਜਾਂਦੀ ਹੈ ਸਰਕਾਰ ਦੀ ਵੀ ਟੈਨਸ਼ਨ ਵੱਜ ਜਾਂਦੀ ਹੈ ਉਹਦੇ ਵੀ ਹੈਗੇ ਹੁਣ ਸੁਣ ਲਈ ਜਿਹੜਾ ਕਿਸਾਨ ਦੇ ਚੈਨਲ ਦੇ ਵੀ ਟਰਾਲੀ ਦਾ गाना 흘ਿਆ ਉਹ ਆਪਣੇ ਕੋਲ ਜੀ ਕਿੱਸੇ ਚੱਲ ਜਾਂਦੇ ਚੇਅਰਮੈਨ ਸਾਹਿਬ ਅੱਜ ਇੱਥੇ ਪਹੁੰਚੇ ਹੋ ਝੰਡਾ ਵੀ ਲਹਿਰਾਇਆ ਤੇ ਕੋਮੇ ਮਜ਼ਦੂਰ ਦਿਵਸ ਨੇ ਬਸੇ ਹੈਗਾ ਸੀ ਕੋਮੇ ਪਹਿਲਾਂ ਤਾਂ ਮੈਂ ਕੋਮੀ ਮਜ਼ਦੂਰ ਦਿਵਸ ਦੀਆਂ ਸਾਰੇ ਜਿੰਨੇ ਮੇਰੇ ਮਜ਼ਦੂਰ ਭਰਾ ਨੇ ਸਾਰਿਆਂ ਨੂੰ ਸਾਰੇ ਦੇਸ਼ ਵਾਸੀਆਂ ਨੂੰ ਮੈਂ ਇਸ ਗੱਲ ਦੀ ਵਧਾਈ ਦੇਣਾ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਵੀ ਅੱਜ ਦਾ ਜਿਹੜਾ ਖਾਸ ਦਿਨ ਹੈ ਇਹਨਾਂ ਵਾਸਤੇ ਰੱਖਿਆ ਗਿਆ ਇਹ ਹੋਣਾ ਵੀ ਚਾਹੀਦਾ ਸੀ ਚਲੋ ਚੰਗੀ ਗੱਲ ਹੈ ਵੀ ਸਰਕਾਰਾਂ ਨੇ ਇਹਨਾਂ ਨੂੰ ਦੇਣਾ ਜਿਹੜਾ ਉਹ ਮਨਾਉਣ ਦਾ ਜਿਹੜਾ ਹੈਗਾ ਇੱਕ ਦਿਨ ਦਿੱਤਾ ਹੈ ਉਦੇ ਵਿੱਚ ਸਾਰੇ ਮਜ਼ਦੂਰ ਭਰਾ ਸਾਰਿਆਂ ਨੂੰ ਪਤਾ ਲੱਗਦਾ ਇਕੱਠੇ ਹੁੰਦੇ ਨੇ ਮੈਂ ਤਾਂ ਇਹਨਾਂ ਨੂੰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਅੱਜ ਤੱਕ ਕਦੇ ਕਿਸੇ ਚੇਅਰਮੈਨ ਨਾਲ ਕਦੇ ਇਹਨਾਂ ਦੀ ਮੀਟਿੰਗ ਵਗੈਰਾ ਅੱਜ ਤੱਕ ਕਦੀ ਕਦੇ ਹੋਈ ਤੀ ਐਕਟਿਵ ਸੀਜ਼ਨ ਤੋਂ ਪਹਿਲਾਂ ਵੀ ਅਸੀਂ ਸੀਜ਼ਨ 'ਚ ਵੀ ਇਹਨਾਂ ਨੇ ਸਾਡੇ ਨਾਲ 1 ਲੱਖ ਕੱਟੇ ਦਾ ਜਿਹੜਾ ਚੁਕਾਈ ਦਾ ਸਾਨੂੰ ਭਰੋਸਾ ਦਿੱਤਾ ਸੀ ਪਰ ਇਹਦੇ ਉਹ ਭਰੋਸੇ ਦੇ ਬਾਵਜੂਦ ਵੀ ਇਹਨਾਂ ਨੇ 115000 ਕਟਾ ਰੋਜ਼ ਡੇਲੀ ਤੱਕ ਚੱਕਦੇ ਰਹੇ ਨੇ ਮੈਂ ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਇਹ ਮੰਡੀਆਂ ਦੇ ਵਿੱਚੋਂ ਕਟਾ ਨਾ ਚੱਕਿਆ ਜਾਂਦਾ ਨਾ ਲਹਾਈ ਕਰਦੇ ਇਹ ਤਾਂ ਉਹਦੇ ਵਿੱਚ ਸਾਡੀ ਅਫੀਸ਼ੀਅਰ ਜ਼ਿਆਦਾ ਹੁੰਦੀ ਹੈ ਤੇ ਕਿਸਾਨ ਰੁੱਲਦੇ ਨੇ ਵਪਾਰੀ ਰੁੱਲਦੇ ਨੇ ਤੇ ਸਾਡਾ ਵੀ ਜਿਹੜਾ ਟੈਨਸ਼ਨ ਹੈ ਸਾਡੀ ਵੀ ਵੱਜ ਜਾਂਦੀ ਹੈ ਸਰਕਾਰ ਦੀ ਵੀ ਟੈਨਸ਼ਨ ਵੱਜ ਜਾਂਦੀ ਹੈ ਮੈਂ ਸਰਕਾਰ ਨੂੰ ਵੀ ਮੁਬਾਰਕਬਾਦ ਦਿੰਦਾ ਵੀ ਇਹਨਾਂ ਦੀ ਜਿੰਨੀ ਪੇਮੈਂਟ ਪਿੱਛੇ ਰੁਕੀ ਹੋਈ ਸੀ ਉਹ ਮੈਂ ਤੇ ਮੇਰੇ ਥਰੂ ਦੇ ਵਿੱਚ ਹੀ ਮੰਤਰੀ ਸਾਹਿਬ ਅਸੀਂ ਸਾਰਿਆਂ ਨੇ ਬੈਠ ਕੇ ਇਹਨਾਂ ਦੀ ਪੇਮੈਂਟ ਜਿਹੜੀ ਉਹ ਕੜਵਾਈ ਹੈ ਉਸ ਪੇਮੈਂਟ ਰਹਿੰਦੀ ਹੈ ਇਹਨਾਂ ਦੀ ਪਰसों ਚੋਂ ਉੱਥੇ ਪ੍ਰਧਾਨ ਜੀ ਸਾਡੇ ਕੋਲ ਜਾ ਕੇ ਆਏ ਨੇ ਤੇ ਅਸੀਂ ਉਹ ਪੇਮੈਂਟ ਹੈ ਜਿਹੜੀ ਉਹ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੀ ਥੋੜੀ ਵਾਲੀ ਇਹਨਾਂ ਦੀ ਹੈਗੀ ਹੈ ਅਸੀਂ ਕੋਈ ਇਹਨਾਂ ਨਾਲ ਕਦੇ ਨਾ ਬਿਤਕਰਾ ਕੀਤਾ ਹੈ ਨਾ ਕਦੇ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਮੰਗ ਡਿਮਾਂਡ ਜਾਂ ਹੋਰ ਕੋਈ ਨਾ ਮੰਤਰੀ ਸਾਹਿਬ ਨੇ ਨਾ ਮੈਂ ਨਾ ਗੁਰਦੇਵ ਜੀ ਨੇ ਕਿਸੇ ਨੇ ਕੋਈ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਕੋਈ ਇਹ ਨਹੀਂ ਹੈਗਾ ਵੀ ਹਾਂ ਕੋਈ ਇਹਨਾਂ ਨੂੰ ਪਰੇਸ਼ਾਨ ਕਰ ਰਿਹਾ ਜਾਂ ਹੋਰ ਕਰ ਰਹੇ ਆ ਬਿਲਕੁਲ ਨਹੀਂ ਇਹਨਾਂ ਦੀ ਜੋ ਮਜ਼ਦੂਰੀ ਹੈ ਸਰਕਾਰ ਦਾ ਮੈਂ ਧੰਨਵਾਦ ਕਰਦਾ ਵੀ ਉਹ ਉਹਨਾਂ ਨੇ ਇਹਨਾਂ ਦੀ ਬਾਹ ਫੜੀ ਹੈ ਤੇ ਐਸੀ ਤਰ੍ਹਾਂ ਸਰਕਾਰ ਇਹਨਾਂ ਦੀ ਜਿਹੜੇ ਮਜ਼ਦੂਰ ਨੇ ਦੇਖੋ ਇਹ ਆਪਣਾ ਖੂਨ ਪਸੀਨਾ ਇੱਕ ਕਰਕੇ ਆਪਣੀ ਕਮਾਈ ਕਰਦੇ ਨੇ ਇਹਨਾਂ ਨੂੰ ਆਪਣੀ ਕਮਾਈ ਹੈ ਜਿਹੜੀ ਉਹ ਮਿਲਣੀ ਚਾਹੀਦੀ ਹੈ ਜਿਹੜਾ ਬਣਦਾ ਹੱਕ ਇਹਨਾਂ ਦਾ ਇਹਨਾਂ ਨੂੰ ਮਿਲਣਾ ਚਾਹੀਦਾ ਹੈ ਇਹਨਾਂ ਦੇ ਨਾਲ ਖੜੇ ਆ ਤੇ ਹਮੇਸ਼ਾ ਜੋਗਲ ਤੱਕ ਸਰਕਾਰ ਰਹੂਗੀ ਇਹਨਾਂ ਦੇ ਨਾਲ ਖੜਾਂਗੇ ਇਹਨਾਂ ਦੇ ਨਾਲ ਚੱਲਾਂਗੇ ਸਭ ਤੋਂ ਪਹਿਲੇ ਤਾਂ ਤੁਹਾਨੂੰ ਕੌਮੀ ਮਜ਼ਦੂਰ ਦਿਵਸ ਦੀ ਬਹੁਤ-ਬਹੁਤ ਮੁਬਾਰਕ ਆਜੇ ਇਹ ਮਾਰਕੀਟ ਕਮੇਟੀ ਦੇ ਚੇਅਰਮੈਨ ਕੋ ਜੀ ਨੇ ਕੀ ਕਹੋਗੇ ਤੁਸੀਂ ਜਰੇਤ ਅਸੀਂ ਨਵਰੇ ਬਹੁਤ-ਬਹੁਤ ਵਧਾਈਆਂ ਸਾਡੀ ਕੌਮ ਦੇ ਵਾਸਤੇ ਉਹ ਆਏ ਨੇ ਸਾਡੀ ਮਦਦ ਕਰ ਰਹੇ ਨੇ ਜਦੋਂ ਦੀ ਸਰਕਾਰ ਬਣੀਆ ਪਹਿਲਾਂ 2015 ਦੀ ਪੇਮੈਂਟ 1 ਕਰੋੜ 26 ਲੱਖ ਰੁਪਏ ਦੀ ਸਾਡੀ ਪੇਮੈਂਟ ਪਸੀ ਹੋਈ ਸੀ ਸਰ ਬਾਦਲ ਦੀ ਸਰਕਾਰ ਉਦੋਂ ਆਈ ਗਈ ਸੀਗੀ ਤੇ ਉਹਨਾਂ ਨੇ ਸਾਡੇ ਪੇਮੈਂਟ ਤੇ ਲੋਕ ਲਾਤਾ ਅਸੀਂ ਬੜੇ ਖਰਚ ਕਰਿਆ ਬੜੇ ਮਤਲਬ ਖਰਚ ਕਰਿਆ ਨਹੀਂ ਕੋਈ ਗੱਲ ਨਹੀਂ ਬਣ ਸਕੀ ਜਦੋਂ ਸਰਕਾਰ ਆ ਗਈ ਸਾਡੀ ਇਹਨਾਂ ਨੇ ਵਾਂ ਵੜੀ ਤੇ ਉਹ ਪੇਮੈਂਟ ਦੇ ਵਿੱਚ ਬਹੁਤ ਬੰਦਿਆਂ ਨੇ ਸਾਡੇ ਨਾਲ ਲੱਗੀਆਂ ਮਾਰਨੀਆਂ ਕੋਸ਼ਿਸ਼ ਕਰੀਆਂ ਨੇ ਕੋਈ 35 ਲੱਖ ਕਹਿੰਦੀ ਦੇ ਦੋ ਕੋਈ ਕਹਿੰਦੀ 25 ਲੱਖ ਲੱਗ ਜੂ ਕੋਈ ਕੋਸੇ ਕੋਈ ਕੋਸੇ ਸਾਨੂੰ ਜਿਹੜੀ ਲੁੱਟਣ ਤੋਂ ਬਿਨਾ ਕੋਈ ਸਾਨੂੰ ਰਸਤਾ ਨਹੀਂ ਜਦੋਂ ਸਾਨੂੰ ਗੱਜੂ ਮਦਨ ਸਿੰਘ ਸਾਹਿਬ ਨੇ ਸਾਨੂੰ ਥਲਾਸਾ ਦਿੱਤਾ ਮੰਤਰੀ ਸਾਹਿਬ ਨੇ ਤੇ ਇਹ ਟੀਮ ਨੇ ਸਾਨੂੰ ਸਿਰੇ ਲਾਤਾ ਸਾਡੀ ਪੇਮੈਂਟ ਦਵਾਤੀ ਬਿਨਾ ਪੈਸੇ ਕੋਈ ਪੰਜ ਪੈਸੇ ਸਾਡੇ ਲੱਗੇ ਨਹੀਂ ਹੈਗੇ ਇਹ ਮਜ਼ਦੂਰਾਂ ਦਾ ਭਲਾ ਕਰ ਰਹੇ ਨੇ ਇਹਨਾਂ ਨੇ ਅਸੀਂ ਇਹਨਾਂ ਦੇ ਨਾਲ ਆ ਇਹ ਪਾਰਟੀ ਦੇ ਨਾਲ ਆ ਹਮੇਸ਼ਾ ਨਾਲ ਰਹਾਂਗੇ ਕਿਉਂ ਐਡਾ ਆਪਣਾ ਮਹਾਰਾਣੀ ਜਵਾਬ ਦੇਗੀ ਤੀ ਰੱਖਾ ਸਾਹਿਬ ਜਵਾਬ ਦੇਗੇ ਜਦੋਂ ਇਹਨਾਂ ਦੇ ਅਸੀਂ ਝੋਲੀ ਚ ਗੱਲ ਦੱਸੀ ਵੀ ਇਹ ਕਹਿੰਦੇ ਐਡੀ ਠੱਗੀ ਵੱਜ ਰਹੀ ਆ ਮંત્રી ਸਾਹਿਬ ਨੂੰ ਨਾਲ ਲੈ ਕੇ ਪੰਜ-ਛੇ ਬੰਦਿਆਂ ਨੂੰ ਗਿਆ ਡਾਇਰੈਕਟਰ ਨੂੰ ਗਿਆ ਕਿਉਂ ਪੇਮੈਂਟ ਖਤਮ ਨਹੀਂ ਦਿੰਦੇ ਕੰਮ ਕਰਿਆ ਮਿਹਨਤਾਂ ਦਾ ਇਹਦੇ ਪੇਮੈਂਟ ਦਿਓ ਪਰ ਪ੍ਰੇਮਿੰਟ ਕਰਾ ਕੇ ਹਟੇ ਮੈਂ ਇਹਨਾਂ ਦਾ ਬਹੁਤ ਪਾਰਟੀ ਦਾ ਗੱਜੂ ਮਾਜਰਾ ਸਾਹਿਬ ਦਾ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਹੋਰ ਕੋਈ ਤੁਹਾਡੀ ਕੋਈ ਮੰਗ ਸਾਡੀ ਮੰਗਾਂ ਤਾਂ ਬਹੁਤ ਲਹਾਰ ਕਿਆਂ ਨੇ ਹਜੇ ਤਾਂ ਸਰਕਾਰਾਂ ਨੇ ਹੁਣ ਗੱਜੂ ਮਾਜਰਾ ਸਾਹਿਬ ਨੂੰ ਕਿਹਾ ਵੀ ਠੇਕੇਦਾਰੀ ਜਿਹੜੀ ਇਹਨੂੰ ਖਤਮ ਕਰ ਦਿਓ ਇਹਨੂੰ ਸਾਡੀ ਜਿਹੜੀ ਪੇਮੈਂਟ ਆ ਉਹ ਸਿੱਧੀ ਜਿਹੜੀ ਵਰਕਰ ਨੂੰ ਮਿਲਣੀ ਚਾਹੀਦੀ ਆ ਜਿਹਦੀ ਜਿਹੜੀ ਠੱਗੀਆਂ ਵਜਦੀਆਂ ਸਾਡੇ ਨਾਲ ਹਜੇ ਵੀ ਪੇਮੈਂਟ ਦੇ ਵਿੱਚ ਠੱਗੀਆਂ ਵਜਦੀਆਂ ਨੇ ਟੈਂਡਰ ਪੈ ਕੇ ਸਾਨੂੰ ਲੁੱਟਿਆ ਹੁਣ ਵੀ ਜਾ ਰਿਹਾ ਪਰ ਕੁਝ ਪਰਸੈਂਟ ਸਰਕਾਰ ਤੋਂ ਕੋਸੇ ਚੇ ਨੇ ਦਬਕੇ ਹੋਏ ਨੇ ਵੀ ਉਹ ਨਹੀਂ ਠੱਗੀ ਨਹੀਂ ਵਾਈਦੀ ਜਿੰਨੀ ਪਹਿਲਾਂ ਵਜ ਰਹੀ ਆ ਅਸੀਂ ਕਹਿੰਦੇ ਆ ਵੀ ਇਹ ਸਿੱਧੀ ਪੇਮੈਂਟ ਸਾਡੀ ਹੋ ਜੇ ਕੱਲੇ ਕੱਲੇ ਵਰਕਰ ਦੇ ਖਾਤੇ 'ਚ ਪੈਸੇ ਪੈ ਜਿੰਨਾ ਅਸੀਂ ਕੰਮ ਕਰਦੇ ਆ ਸਾਡੀ ਅਕਾਊਂਟ ਦੇ ਵਿੱਚ ਪੈ ਜਾਣਾ ਸਾਡੀ ਤਾਂ ਹੀ ਮੰਗ ਹੈ ਇਹ ਵਿਸ਼ਵਾਸ ਦਵਾਇਆ ਫਿਰ ਇਹਨਾਂ ਨੂੰ ਇਹਨਾਂ ਨੇ ਵਿਸ਼ਵਾਸ ਦਵਾਇਆ ਸਾਨੂੰ ਪਹਿਲਾਂ ਵੀ ਹੁਣ ਪਰਸ਼ੋ ਚ ਉੱਥੇ ਮੀਟਿੰਗ ਦੀ ਚੇਅਰਮੈਨ ਸਾਹਿਬ ਨਾਲ ਆ ਉੱਦੇ ਸਾਰੇ ਆਰਡੀਆਂ ਦੀ ਇਹਨਾਂ ਨਾਲ 1 ਲੱਖ ਗੱਟੇ ਦੀ ਅਸੀਂ ਉਹ ਕੀਤੀ ਆ ਵੀ 1 ਲੱਖ ਰੋਜ਼ਦਾਰ ਹੀ ਲਾਇਆ ਕਰਾਂਗੇ ਪਰ 1 ਲੱਖ ਤੋਂ ਇਹਨਾਂ ਕੋਲ ਰਿਪੋਰਟ ਹੈਗੀ ਆ ਵੀ 1 ਲੱਖ ਤੋਂ 5000 ਤੱਕ ਦਾ ਜਿਹੜਾ ਵਾਦਾ ਸਾਡੀ ਲੀਵਰ ਲਾ ਰਹੀ ਆ ਅਸੀਂ ਲਾ ਰਹੇ ਆ ਤੇ ਮਤਲਬ ਇਹਨਾਂ ਨੇ ਕਿਹਾ ਵੀ ਨਹੀਂ ਕਿਸੇ ਨੂੰ ਯਰਵਾ ਨਹੀਂ ਪਾਉਣਾ ਕੋਈ ਗੱਲ ਨਹੀਂ ਐ ਸਿਟੀ ਨੂੰ ਕਹਿਣਾ ਕਰਦਾ ਜਿਹੜੀ ਅਸੀਂ ਇਹਨਾਂ ਨਾਲ ਮੀਟਿੰਗ ਹੋਈ ਆ ਵੀ ਇੱਕ ਲੱਖ ਤੋ ਤਾਵਾਂਗੇ ਲੱਖਾਂ ਤੋਂ ਸੀ ਟੱਪ ਰਿਆਂ ਵਧੀਆ ਚੱਲ ਰਿਹਾ ਕਹਿਣ ਦਾ ਹਾਂਜੀ ਹਾਂ ਬਹੁਤ ਵਧੀਆ ਬਹੁਤ ਸ਼ਹਿਰ ਵਿੱਚ ਚੱਲ ਰਿਹਾ ਜੀ ਬਹੁਤ ਸਾਰੇ ਐਨਪੀ ਬਰਦ ਨਾਲ ਮਿਲ ਕੇ ਚੱਲ ਰਹੇ ਆ ਆਰਤੀ ਜੀ ਚਨ ਪ੍ਰਧਾਨ ਜੀ ਚੇਅਰਮੈਨ ਸਾਹਿਬ ਸਾਰੇ ਮਿਲ ਕੇ ਚੱਲੋ ਕੋਸ਼ਿਸ਼ ਤੁਸੀਂ ਸਾਰੇ ਹਾਂ ਕੋਸ਼ਿਸ਼ ਇਹਨਾਂ ਦੇ ਖੁਸ਼ ਹਾਂ ਜੀ ਅਸੀਂ ਸਾਡਾ ਸਾਡਾ ਦਵਾਦੇ ਜੀ ਪੰਜ ਮਿੰਟ ਹੋਰ ਵੀ ਕਹਿੰਦੇ ਨੇ ਮਤਲਬ ਮਤਲਬ ਹੋਈ ਆ ਗੱਲ ਵੀ ਪਵਾਵਾਂਗੇ ਜੀ